ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਸੀਂ ਸਾਰੇ ਜਾਣਨਾ ਚਾਹੁੰਦੇ ਹਾਂ ਸਾਡੀ ਜ਼ਿੰਦਗੀ ਦੇ ਅੰਦਰ ਸੁੱਖ ਕਿਵੇਂ ਆਊਗਾ। ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ ਕਿ ਐਸੀ ਜੀਵ ਰੂਪੀ ਇਸਤਰੀਆਂ ਨੇ ਜਿਨ੍ਹਾਂ ਦੇ ਲੱਛਣ ਇਸ ਤਰੀਕੇ ਦੇ ਹੁੰਦੇ ਨੇ, ਜਿੱਦਾਂ ਮਹਾਰਾਜ ਸ਼ਬਦ 'ਚ ਦੱਸਦੇ ਨੇ, ਉਹ ਕਦੇ ਵੀ ਸੁੱਖ ਨਹੀਂ ਪਾ ਸਕਦੀਆਂ। ਉਹਨਾਂ ਦੀ ਸਾਰੀ ਜ਼ਿੰਦਗੀ ਕੁਰਲਾਉਂਦੇ, ਰੋਂਦੇ ਔਰ ਦੁੱਖਾਂ 'ਚ ਹੀ ਲੰਘਦੀ ਹੈ, ਕਿਉਂਕਿ ਗੁਰੂ ਪਾਤਸ਼ਾਹ ਇਸ ਸ਼ਬਦ ਦੇ ਅੰਦਰ ਉਸ ਗੱਲ ਦਾ ਭੇਦ ਖੋਲ੍ਹਦੇ ਨੇ। ਗੁਰੂ ਪਾਤਸ਼ਾਹ ਦੱਸਦੇ ਹਨ ਰਾਗ ਤੁਖਾਰੀ ਦੇ ਅੰਦਰ, ਭੁਲਾਵੜੇ ਭੁੱਲੀ, ਭੁੱਲ ਭੁੱਲ ਪਛੋਤਾਣੀ, ਪਿਰ ਛੋਡੀਅੜੀ ਸੁੱਤੀ, ਪਿਰ ਕੀ ਸਾਰ ਨਾ ਜਾਣੀ। ਪਿਰ ਛੋਡੀ ਸੁੱਤੀ, ਅਵਗੁਣ ਮੁੱਤੀ, ਤਿਸ ਧਨ ਵਿਤਣ ਰਾਤੇ। ਕਾਮ ਕ੍ਰੋਧ ਅਹੰਕਾਰ ਵਿਗੁੱਤੀ, ਕਾਮ ਕ੍ਰੋਧ ਅਹੰਕਾਰ ਵਿਗੁੱਤੀ, ਹਉਮੈ ਲੱਗੀ ਤਾਤੇ। ਉਡਰ ਹੰਸ ਚਲਿਆ ਫੁਰ ਮਾਇਆ, ਭਸਮੈ ਭਸਮ ਸਮਾਣੀ। ਨਾਨਕ ਸੱਚੇ ਨਾਮ ਵਿਹੂਣੀ, ਭੁੱਲ ਭੁੱਲ ਪਛੋਤਾਣੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਹੜੀ ਜੀਵ ਰੂਪੀ ਇਸਤਰੀਆਂ ਇਸ ਦੁਨੀਆ ਦੇ ਅੰਦਰ ਆ ਕੇ ਆਪਣੇ ਸੱਚੇ ਖਸਮ ਪਤੀ ਵਾਹਿਗੁਰੂ ਨੂੰ ਭੁਲਾ ਚੁੱਕੀਆਂ ਨੇ ਤੇ ਮਾਇਆ ਦੇ ਰਿਸ਼ਤੇ, ਮਾਇਆ ਦੇ ਸੰਬੰਧ। ਵਾਹਿਗੁਰੂ ਜੀ, ਮਾਇਆ ਕੀ ਹੈ? ਮਾਇਆ ਨੂੰ ਸਮਝਦੇ ਹਾਂ। ਗੁਰੂ ਪਾਤਸ਼ਾਹ ਦਾ ਜ਼ਿਕਰ ਇਸ ਤਰੀਕੇ ਨਾਲ ਆਂਦਾ ਹੈ ਕਿ ਹਰ ਉਹ ਚੀਜ਼ ਜਿਹੜੀ ਸਾਨੂੰ ਪਰਮਾਤਮਾ ਦੇ ਨਾਮ ਨੂੰ ਭੁਲਾ ਦਿੰਦੀ ਹੈ, ਚਾਹੇ ਉਹ ਵਾਹਿਗੁਰੂ ਜੀ ਬੱਚਿਆਂ ਦੇ ਰੂਪ ਦੇ ਵਿੱਚ ਮੋਹ ਦਾ ਰਿਸ਼ਤਾ ਹੋਏ, ਪੈਸੇ ਦੇ ਰੂਪ ਦੇ ਵਿੱਚ ਲੋਭ ਦਾ ਰਿਸ਼ਤਾ ਹੋਏ, ਜਾਂ ਫਿਰ ਸੁੰਦਰਤਾ, ਜਾਂ ਫਿਰ ਜਵਾਨੀ, ਜਾਂ ਫਿਰ ਕਿਸੇ ਉੱਚੇ ਅਹੁਦੇ ਦੇ ਅੰਦਰ ਬਹੁਤ ਜ਼ਿਆਦਾ ਕਾਮਨਾਵਾਂ ਹੋਣ ਔਰ ਉਸ ਨੂੰ ਪਾਉਣ ਦੀ ਇੱਛਾ, ਲਾਲਸਾ ਦੇ ਅੰਦਰ ਮਨੁੱਖ ਇਹ ਭੁੱਲ ਹੀ ਜਾਵੇ ਕਿ ਮੈਂ ਇਸ ਦੁਨੀਆ ਦੇ ਵਿੱਚ ਨਾਮ ਜਪਣ ਆਇਆ, ਪਰਮਾਤਮਾ ਦੀ ਕੀਰਤੀ ਗਾਉਣ ਵਾਸਤੇ ਆਇਆ, ਆਪਣੇ ਆਪ ਨੂੰ ਪਛਾਣਨ ਆਇਆ ਤੇ ਉਹ ਸੱਚੇ ਪ੍ਰਭੂ ਦਾ ਸ਼ੁਕਰਾਨਾ ਕਰਨ ਆਇਆ। ਇਹ ਭੁੱਲ ਕੇ ਜਦੋਂ ਮਨੁੱਖ ਹੋਰ ਕਿਸੇ ਵੀ ਚੀਜ਼ ਵੱਲ, ਸੰਬੰਧ ਵੱਲ ਆਪਣਾ ਧਿਆਨ ਉਹਦਾ ਲੱਗ ਜਾਂਦਾ ਹੈ ਤੇ ਫਿਰ ਉਹ ਮਾਇਆ ਵਿੱਚ ਫਸ ਜਾਂਦਾ ਹੈ। ਜੀ ਹਾਂ ਵਾਹਿਗੁਰੂ ਜੀ, ਇਹ ਮਾਇਆ ਦੇ ਰਿਸ਼ਤੇ ਸਾਨੂੰ ਇੰਨਾ ਜਕੜ ਲੈਂਦੇ ਨੇ ਕਿ ਸਾਨੂੰ ਫਿਰ ਪਰਮਾਤਮਾ ਦਾ ਨਾਮ ਜਪਣ ਵਾਸਤੇ, ਉਹਨੂੰ ਯਾਦ ਕਰਨ ਵਾਸਤੇ ਸਮਾਂ ਹੀ ਨਹੀਂ ਲੱਗਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਇਹ ਤੇ ਭੁਲੇਵੇ ਨੇ, ਇਹ ਭਰਮ ਨੇ, ਇਹ ਆਪਣੇ ਵੱਲ ਮਨੁੱਖ ਨੂੰ ਏਦਾਂ ਖਿੱਚ ਲੈਂਦੇ ਨੇ। ਜਿਹੜੀ ਜੀਵ ਰੂਪੀ ਇਸਤਰੀਆਂ ਪਰਮਾਤਮਾ ਨੂੰ ਭੁੱਲ ਕੇ ਦੁਨਿਆਵੀ ਰੰਗਾਂ ਦੇ ਵਿੱਚ ਖੁਸ਼ ਰਹਿੰਦੀਆਂ ਨੇ, ਪਰਮਾਤਮਾ ਨੂੰ ਜਪਣ ਦਾ ਸਮੇਂ ਨਹੀਂ, ਪਰਮਾਤਮਾ ਨੂੰ ਯਾਦ ਕਰਨ ਦਾ ਸਮੇਂ ਨਹੀਂ, ਨਾ ਅੰਮ੍ਰਿਤ ਵੇਲਾ, ਨਾ ਨਾਮ ਅਭਿਆਸ, ਨਾ ਬਾਣੀ, ਨਾ ਸਤਸੰਗ, ਨਾ ਸੇਵਾ, ਅੰਦਰ ਫਿਰ ਉਹਨਾਂ ਦਾ ਝੁਰਦਾ ਹੈ, ਉਹ ਦੁਖੀ ਰਹਿੰਦੀਆਂ ਨੇ।
ਇਸ ਸਰੀਰ ਨੇ ਤੇ ਮਿੱਟੀ ਦੇ ਵਿੱਚ ਮਿੱਟੀ ਹੋ ਜਾਣਾ ਹੈ, ਲੇਕਿਨ ਉਹਨਾਂ ਦਾ ਅੰਦਰ ਹਮੇਸ਼ਾ ਸਾੜੇ ਨਾਲ ਭਰਿਆ ਰਹਿੰਦਾ ਹੈ। ਗੁਰੂ ਮਹਾਰਾਜ ਕਹਿੰਦੇ ਉਹ ਪਛਤਾਉਂਦੀਆਂ ਨੇ ਬਾਰ-ਬਾਰ, ਕਿਉਂਕਿ ਆਪਣੇ ਖਸਮ ਪਤੀ ਵਾਹਿਗੁਰੂ ਜੀ ਵੱਲ ਤੇ ਉਹਨਾਂ ਨੇ ਮੂੰਹ ਮੋੜ ਲਿਆ, ਉੱਥੋਂ ਤੇ ਮੂੰਹ ਫੇਰ ਲਿਆ ਤੇ ਦੁਨੀਆ ਵਾਲੇ ਪਾਸੇ ਮੂੰਹ ਕਰ ਲਿਆ। ਇਹ ਦੁਨੀਆ ਤੇ ਫਾਨੀ ਹੈ, ਇਸ ਦੇ ਰਿਸ਼ਤੇ ਵੀ ਫਾਨੀ ਨੇ, ਲੇਕਿਨ ਇਹਨਾਂ ਨੂੰ ਪੱਕਾ ਸਮਝ ਕੇ ਇਹ ਘਰ, ਮਹਿਲ, ਰਿਸ਼ਤੇ, ਬੱਚੇ, ਪਰਿਵਾਰਾਂ, ਇਹਨਾਂ ਨੂੰ ਹਮੇਸ਼ਾ ਸਮਝ ਕੇ ਆਪਣਾ, ਤੇ ਮਨੁੱਖ ਨੇ ਪਰਮਾਤਮਾ ਨੂੰ ਬੇਗਾਨਾ, ਪਰਮਾਤਮਾ ਨੂੰ ਬੇਗਾਨਾ, ਪਰਾਇਆ ਸਮਝ ਕੇ ਉਸ ਵੱਲ ਧਿਆਨ ਹੀ ਨਹੀਂ ਦਿੱਤਾ। ਇਸ ਦਾ ਕਾਰਨ ਇਹ ਹੋਇਆ ਕਿ ਦੁਨੀਆ ਦੇ ਅੰਦਰੋਂ ਇਸ ਨੂੰ ਸੁੱਖ ਤੇ ਨਹੀਂ ਲੱਭਾ, ਬਲਕਿ ਇੱਕ ਐਸੀ ਤ੍ਰਿਸ਼ਨਾ ਦੀ ਪਿਆਸ ਲੱਗ ਗਈ ਜਿਹਦੇ ਵਿੱਚ ਰੋਜ਼-ਰੋਜ਼ ਇਹ ਜੀਵ ਰੂਪੀ ਇਸਤਰੀ ਖੱਪ ਰਹੀ ਹੈ, ਮੁਰਝਾ ਰਹੀ ਹੈ, ਰੁੱਸ ਰਹੀ ਹੈ, ਝੁਰ ਰਹੀ ਹੈ, ਕੁਰਲਾ ਰਹੀ ਹੈ, ਦੁਖੀ ਹੈ। ਕਿਸੇ ਨੂੰ ਦੱਸ ਵੀ ਨਹੀਂ ਸਕਦੀ, ਕਿਉਂਕਿ ਕੋਈ ਇਸ ਦਾ ਦੁੱਖ ਸੁਣ ਤੇ ਸਕਦਾ ਹੈ, ਪਰ ਪੂਰਨ ਤੌਰ ਤੇ ਅੰਤ ਨਹੀਂ ਕਰ ਸਕਦਾ। ਔਰ ਕਿੱਥੋਂ ਅੰਤ ਹੋਣਾ ਹੈ, ਇਹ ਵੀ ਨਹੀਂ ਪਤਾ, ਕਿਉਂਕਿ ਪੂਰੇ ਗੁਰੂ ਦੇ ਲੜ ਨਹੀਂ ਲੱਗੇ, ਪੂਰੇ ਗੁਰੂ ਦੇ ਲੜ ਲੱਗ ਕੇ ਤੇ ਉਹਦੀ ਗੱਲ ਨਹੀਂ ਮੰਨੀ। ਇਸ ਕਰਕੇ ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਇਹ ਭੁਲੇਵੇ ਦੇ ਅੰਦਰ ਪਈ ਹੋਈ ਜੀਵ ਰੂਪੀ ਇਸਤਰੀ ਬਾਰ-ਬਾਰ ਕੁਰਲਾਉਂਦੀ ਹੈ, ਪਰੇਸ਼ਾਨ ਹੁੰਦੀ ਹੈ, ਝੁਰਦੀ ਹੈ। ਜਿਹੜੀ ਜੀਵ ਰੂਪੀ ਇਸਤਰੀਆਂ ਪਰਮਾਤਮਾ ਨੂੰ ਭੁੱਲ ਗਈਆਂ ਨੇ, ਉਹਨੂੰ ਭੁੱਲ ਕੇ ਫਿਰ ਮਾਇਆ ਦੀ ਨੀਂਦ ਵਿੱਚ ਇਹੋ ਜਿਹੀਆਂ ਸੋ ਗਈਆਂ ਨੇ ਕਿ ਇਹਨਾਂ ਨੂੰ ਜਾਗ ਵੀ ਨਹੀਂ ਆਉਂਦੀ। ਫਿਰ ਇਹੋ ਜਿਹੀਆਂ ਜੀਵ ਰੂਪੀ ਇਸਤਰੀਆਂ ਨੂੰ ਪਰਮਾਤਮਾ ਪਤੀ ਨੇ ਵੀ ਤਿਆਗ ਦਿੱਤਾ ਹੈ, ਉਹ ਵੀ ਉਹਨਾਂ ਵੱਲ ਧਿਆਨ ਨਹੀਂ ਦਿੰਦਾ। ਤੇ ਜਿਸ ਨੂੰ ਖਸਮ ਪਤੀ ਵਾਹਿਗੁਰੂ ਤਿਆਗ ਦੇ ਨਾ, ਉਸ ਦੀ ਤੇ ਹਾਲਤ ਬਹੁਤ ਹੀ ਜ਼ਿਆਦਾ ਦਇਨੀਯ ਹੋ ਜਾਂਦੀ ਹੈ, ਦਰਦਨਾਕ ਹੋ ਜਾਂਦੀ ਹੈ। ਸੋ ਆਓ ਗੁਰੂ ਕੇ ਪਿਆਰਿਓ, ਅਸੀਂ ਗੁਰੂ ਮਹਾਰਾਜ ਜੀ ਦੀ ਪਿਆਰੀ ਜੀਵ ਰੂਪੀ ਇਸਤਰੀਆਂ ਬਣੀਏ ਤੇ ਅਸੀਂ ਨਾਮ ਜਪੀਏ ਔਰ ਅਰਦਾਸ ਕਰੀਏ, ਮਹਾਰਾਜ, ਸਾਡੀ ਇੱਜ਼ਤ ਪੱਤ ਤੁਸੀਂ ਰੱਖਣੀ ਹੈ ਤੇ ਆਪਣੀ ਜੀਵ ਰੂਪੀ ਇਸਤਰੀ ਬਣਾ ਕੇ ਸਾਨੂੰ ਇਸ ਦੁਨੀਆ ਔਰ ਅੱਗੇ ਆਪ ਹੀ ਸਵੀਕਾਰ ਕਰਨਾ। ਵਾਹਿਗੁਰੂ।